ਸਾਹਿਬ ਵਿਖੇ ਸੱਚਖੰਡ ਵਾਸੀ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦਾ ਪ੍ਰੇਰਨਾ ਹੁੰਦੀ ਸੀ, ਅੱਖਾਂ ਦੇ ਅਸੀਂ ਆਪਰੇਸ਼ਨ ਕਰੀਏ। ਅੱਖਾਂ ਦੇ ਅਸੀਂ ਕੈਂਪ ਵੀ ਲਾਉਂਦੇ ਰਹੇ ਹਾਂ ਪਹਿਲਾਂ ਤੇ ਨਾਲੇ ਦੰਦਾਂ ਦਾ ਹਸਪਤਾਲ ਹੈ। ਕਹਾਵਤ ਹੈ ਕਿ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ। ਅੱਜ ਸਾਡੇ ਇੱਥੇ ਦੋ ਹੀ ਦੋ ਦੰਦਾਂ ਦਾ ਹਸਪਤਾਲ ਵੀ ਹੈ ਤੇ ਨਾਲ ਅੱਜ ਅੱਖਾਂ ਦੇ ਹਸਪਤਾਲ ਦਾ ਜੋ ਹੁਣੇ ਬਾਬਾ ਜੀ ਨੇ ਉਦਘਾਟਨ ਕਰਿਆ। ਬੜੇ ਬਾਬਾ ਜੀ ਸੋਚ ਸੀ ਅਜੀਤ ਸਿੰਘ ਹੰਸਾਲੀ ਵਾਲਿਆਂ ਦੀ ਵੀ ਅਸੀਂ ਹਰੇਕ ਗੁਰਪੁਰਬ ਤੇ ਪਹਿਲਾਂ ਅੱਖਾਂ ਦੇ ਕੈਂਪ ਲਾਉਂਦੇ ਹੁੰਦੇ ਸੀ, ਸਾਲ 'ਚ ਦੋ ਵਾਰ ਲਾਉਂਦੇ ਸੀ। ਅੱਜ ਹੁਣ ਲਗਾਤਾਰ ਇਹ ਜਿਹੜਾ ਫ੍ਰੀ ਇੱਥੇ ਜਿਹੜਾ ਅਸੀਂ ਅੱਖਾਂ ਦਾ ਹਸਪਤਾਲ ਖੋਲ੍ਹਿਆ, ਇੱਥੇ ਫ੍ਰੀ ਆਪਰੇਸ਼ਨ ਹੋਣਗੇ। ਬੜੀਆਂ ਮਸ਼ੀਨਾਂ, ਬਹੁਤ ਵਧੀਆ ਮਸ਼ੀਨਾਂ ਲਿਆਂਦੀਆਂ ਤੇ ਅੱਜ ਇਹਦਾ ਉਦਘਾਟਨ ਕੀਤਾ ਗਿਆ। ਸਾਰੇ ਇਲਾਕੇ ਨੂੰ ਅਸੀਂ ਅਪੀਲ ਕਰਦੇ ਵੱਧ ਤੋਂ ਵੱਧ ਆਪਣੇ ਦੰਦਾਂ ਦੇ ਹਸਪਤਾਲ ਦਾ ਵੀ ਅੱਖਾਂ ਦੇ ਸਭ ਆਪਣਾ ਫਾਇਦਾ ਉਠਾਉਣ ਤੇ ਸਾਰਿਆਂ ਦਾ ਬਹੁਤ ਬਹੁਤ, ਜੋ ਅੱਜ ਸੰਗਤਾਂ ਇੱਥੇ ਆਈਆਂ, ਸਾਰਿਆਂ ਦਾ ਅਸੀਂ ਮੈਂ ਟਰਸਟ ਦਾ ਮੈਨੇਜਰ ਵੱਲੋਂ ਧੰਨਵਾਦ ਵੀ ਕਰਦਾ। ਅੱਗੇ ਨੂੰ ਵੀ ਅਸੀਂ ਅੱਠ ਤਰੀਕ ਨੂੰ ਜੋ ਸਾਡਾ ਦੰਦਾਂ ਦਾ ਹਸਪਤਾਲ, ਇਹਨੂੰ ਪੱਚੀ ਸਾਲ ਹੋ ਗਏ ਸਿਲਵਰ ਜੁਬਲੀ, ਅਸੀਂ ਅੱਠ ਨੂੰ ਅੱਠ ਫਰਵਰੀ ਨੂੰ ਮਨਾ ਰਹੇ ਹਾਂ। ਜਦ ਵੀ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਆ ਕੇ।
ਡਾਕਟਰ ਪੁਨੀਤ ਹੈ, ਮੈਂ ਖੇੜੇ ਸਿਵਲ ਹਸਪੀਟਲ ਦੇ ਵਿੱਚ ਹੈਗੀ ਹਾਂ ਪੋਸਟਡ ਤੇ ਬਾਬਾ ਜੀ ਨੇ ਨਵਾਂ ਉਪਰਾਲਾ ਇੱਥੇ ਜਿਹੜਾ ਆਪਰੇਸ਼ਨ ਥੀਏਟਰ ਖੋਲ੍ਹ ਕੇ, ਅੱਖਾਂ ਦਾ ਤਾਂ ਵੈਸੇ ਹਸਪਤਾਲ ਪਹਿਲਾਂ ਓਪੀਡੀ ਚੱਲਦੀ ਸੀ, ਬਟ ਜਿਹੜਾ ਆਪਰੇਸ਼ਨ ਥੀਏਟਰ ਖੋਲ੍ਹ ਕੇ ਅ, ਲੋਕਾਂ ਦੀ ਸੇਵਾ ਵਾਸਤੇ ਜੋ ਇੱਕ ਨਵਾਂ ਉਪਰਾਲਾ ਲਿਆ, ਮੈਂ ਉਹਨਾਂ ਦੀ ਬਹੁਤ ਧੰਨਵਾਦੀ ਹਾਂ ਤੇ
ਸਾਰੇ ਸਾਰੇ ਆਪਰੇਸ਼ਨ ਹੋਇਆ ਕਿਹੜੇ ਕੀ ਕੀ?
ਹਾਂ, ਇੱਥੇ cataract surgery, phaco emulsification, S I C S ਤੇ ਅੱਖਾਂ ਦੀ ਜਿੱਦਾਂ ਪਲਕਾਂ ਥੱਲੇ ਡਿੱਗ ਜਾਂਦੀਆਂ, ਉਹਨਾਂ ਦੇ ਆਪਰੇਸ਼ਨ, ਐਕਟ੍ਰੋਪੀਓਨ, ਐਂਟਰੋਪੀਓਨ ਦੇ ਆਪਰੇਸ਼ਨ, ਕੈਲੇਜ਼ੀਓਨ, ਟੈਰੀਜੀਅਮ, ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਕੀਤੇ ਜਾਣਗੇ।
ਸੰਤ ਮਹਾਰਾਜ ਜੀ ਦੀ ਜੋ ਇੱਛਾ ਸੀ ਤੇ ਡਾਕਟਰ ਪ੍ਰੀਤਮ ਸਿੰਘ ਕੂਨਰ, ਡਾਕਟਰ ਹਰਦੇਵ ਸਿੰਘ ਕੂਨਰ, ਉਹਨਾਂ ਦੀਆਂ ਇੱਛਾਵਾਂ ਸੀ। ਕਿੰਨੀ ਹੀ ਖੁਸ਼ੀ ਹੁੰਦੀ ਅਗਰ ਅੱਜ ਉਹ ਸਾਡੇ ਵਿੱਚ ਹਾਜ਼ਰ ਹੁੰਦੇ। ਚਾਹੇ ਤਾਂ ਸਾਡੇ ਨਾਲ ਹੀ ਨੇ, ਪਰ ਉਹ ਬਿਰਲੀਆਂ ਅੱਖਾਂ ਨੇ ਜਿਨ੍ਹਾਂ ਨੂੰ ਉਹ ਦਿਖਦੇ ਹਨ। ਇਸ ਕਰਕੇ ਉਹਨਾਂ ਦੀਆਂ ਇੱਛਾਵਾਂ ਸਤਿਗੁਰਾਂ ਨੇ ਮਿਹਰ ਕਰਕੇ, ਕਿਰਪਾ ਕਰਕੇ ਪੂਰੀਆਂ ਕੀਤੀਆਂ ਨੇ ਤੇ ਸਾਰੀਆਂ ਸੰਗਤਾਂ, ਸਤਿਗੁਰਾਂ ਤੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਸ ਹਸਪਤਾਲ ਦੀ ਬੜੀ ਸਾਰੀ ਬਿਲਡਿੰਗ ਬਣਾ ਕੇ ਇੱਕ ਬਹੁਤ ਵੱਡਾ ਹਸਪਤਾਲ ਬਣਾ ਦੇਣ ਅਤੇ ਸੰਗਤਾਂ ਤੋਂ ਬੇਨਤੀ ਹੈ ਕਿ ਸਾਰੇ ਗੁਰੂ ਸਾਹਿਬਾਂ ਦੇ ਚਰਨਾਂ 'ਚ ਬੇਨਤੀਆਂ ਕਰੋ ਕਿ ਸਤਿਗੁਰੂ ਜ਼ਰੂਰ ਇੱਛਾਵਾਂ ਪੂਰੀਆਂ ਕਰਨਗੇ ਤੇ ਜੋ ਵੀ ਮਰੀਜ਼ ਇੱਥੇ ਆਉਣ, ਉਹਨਾਂ ਦਾ ਸਾਰਿਆਂ ਦਾ ਜੋ ਵੀ ਇਲਾਜ ਹੋਵੇ, ਬਹੁਤ ਚੰਗਾ ਤੇ ਸੁਚੱਜੇ ਢੰਗ ਨਾਲ ਹੋਵੇ, ਪੀਜੀਆਈ ਦੀ ਤਰ੍ਹਾਂ ਇਲਾਜ ਹੋਵੇ। ਹੋਰ ਬਾਕੀ ਜਿੰਨੇ ਵੀ ਸਹਿਯੋਗੀ ਨੇ, ਜਿਵੇਂ ਹਰਜੀਤ ਸਿੰਘ ਬਾਠ ਹੈ, ਆਪਣਾ ਰੋਟਰੀ ਕਲੱਬ ਮਿਲੇ London, rotary club Sirhind, rotary club Bassi Pathana, ਸਾਰੇ ਟਰਸਟੀ, ਸਾਰੇ ਸੇਵਾਦਾਰ, ਸਾਰੀਆਂ ਸੰਗਤਾਂ, ਸਭ ਦਾ ਬਹੁਤ ਬਹੁਤ ਧੰਨਵਾਦ। ਅਤੇ ਉਮੀਦ ਹੈ ਕਿ ਹਸਪਤਾਲ ਨੂੰ ਸਤਿਗੁਰੂ ਚੜ੍ਹਦੀਆਂ ਕਲਾਂ 'ਚ।